ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਣੀ ਨਵਜੰਮੀ ਧੀ ਦੇ ਨਾਲ ਪਹਿਲੀ ਤਸਵੀਰ ਸਾਹਮਣੇ ਆਈ ਹੈ। ਮਾਨ ਸਾਹਿਬ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ CM Mann ਆਪਣੀ ਨਵਜੰਮੀ ਧੀ ਅਤੇ ਪਤਨੀ ਨੂੰ ਲੈ ਕੇ ਘਰ ਪਹੁੰਚੇ ਨੇ। ਇਸ ਦੌਰਾਨ CM Mann ਦੀ ਭੈਣ ਵੀ ਖਾਸ ਤੌਰ ਤੇ ਨਜ਼ਰ ਆ ਰਹੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ CM Bhagwant Mann ਨੇ ਆਪਣੀ ਨਵਜੰਮੀ ਬੱਚੀ ਨੂੰ ਗੋਦੀ ਦੇ ਵਿੱਚ ਚੁੱਕਿਆ ਹੋਇਆ ਤੇ ਜਿਵੇਂ ਹੀ ਘਰ ਲੈ ਕੇ ਪਹੁੰਚਦੇ ਨੇ ਤਾਂ ਫੁੱਲਾਂ ਦੇ ਨਾਲ ਜੋ ਕਿ ਨਵਜੰਮੀ ਬੱਚੀ ਦਾ ਭਰਵਾਂ ਸਵਾਗਤ ਕੀਤਾ ਜਾਂਦਾ ਹੈ, ਢੋਲ ਢਮੱਕਿਆਂ ਦੇ ਨਾਲ ਸਵਾਗਤ ਕੀਤਾ ਜਾਂਦਾ ਹੈ। ਸੋ ਦੱਸ ਦਈਏ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਬੀਤੇ ਦਿਨੀ ਬੱਚੀ ਨੇ ਜਨਮ ਲਿਆ ਹੈ। ਤਾਂ ਮੀਡੀਆ ਦੇ ਨਾਲ ਵੀ ਖਾਸ ਤੌਰ ਤੇ CM Mann ਦੇ ਵੱਲੋਂ ਗੱਲਬਾਤ ਕੀਤੀ ਗਈ ਹੈ ਤੇ ਬੱਚੀ ਦਾ ਨਾਂ Niyamat Kaur mann ਰੱਖਿਆ ਗਿਆ। CM Mann ਦੇ ਘਰ ਨਿਆਮਤ ਆਈ ਹੈ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਬੱਚੀ ਦਾ ਕੱਲ੍ਹ ਬੀਤੇ ਦਿਨੀ ਜਨਮ ਹੋਇਆ ਤੇ CM Mann ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਮੇਰੇ ਅਤੇ ਮੇਰੇ ਪਰਿਵਾਰ ਦੇ ਲਈ ਬਹੁਤ ਵੱਡਾ ਦਿਨ ਹੈ ਤੇ ਰਿਸ਼ਤੇਦਾਰਾਂ ਦੇ ਨਾਲ ਬੱਚੀ ਦੇ ਆਉਣ ਦੀਆਂ ਖੁਸ਼ੀਆਂ ਮਨਾਵਾਂਗੇ। ਅਜਿਹਾ ਕਹਿਣਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜੋ ਅੱਜ ਆਪਣੀ ਨਵਜੰਮੀ ਬੱਚੀ ਨੂੰ ਲੈ ਕੇ ਘਰ ਪਹੁੰਚੇ ਨੇ।
ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਹੈ, ਇੱਕ ਤੰਦਰੁਸਤ ਬੱਚਾ, ਔਰ ਡਾਕਟਰ ਗੁਰਪ੍ਰੀਤ ਦੀ ਸਿਹਤ ਵੀ ਬਿਲਕੁਲ ਠੀਕ ਹੈ, ਨਾਰਮਲ ਬੇਬੀ ਹੈ। ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਭਾਗ ਆਪ ਲੈ ਕੇ ਆਉਂਦਾ, ਸੋ
ਪ੍ਰੀਤਮ ਮਾਈਕ ਅੱਗੇ ਕਰ ਦੇਗਾ ਤਾਂ ਥੋੜਾ
ਆਪਣੇ ਭਾਗ ਇਹ ਆਪ ਬਣਾਓਗੇ।
ਪ੍ਰੀਤਮ
ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਬੇਟਾ ਹੋਵੇ ਬੇਟੀ ਹੋਵੇ, ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ, ਅਰਦਾਸ ਕਰਿਆ ਕਰੋ ਤੰਦਰੁਸਤ ਹੋਵੇ। ਦੂਜਾ ਫਿਰ ਉਹਨੂੰ ਪੜ੍ਹਾਓ, ਉਹਨੂੰ ਮੌਕਾ ਦਿਓ ਉੱਡਣ ਦਾ। ਤੇ ਫਿਰ ਸਾਡੀਆਂ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ।
ਉੱਤੋਂ ਹੱਥ ਚੱਕੋ, ਭਾਰ ਬਹੁਤ ਜ਼ਿਆਦਾ ਪੈ ਰਿਹਾ। ਹੱਥ ਚੱਕ ਲਓ ਮੇਰੇ ਉੱਤੋਂ, ਥੋੜ੍ਹਾ ਪਿੱਛੇ ਕਰ ਲਓ ਮੇਰਾ ਹੱਥ ਉੱਤੋਂ।
ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਬਾਪ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਹੈਗੇ।
ਮਾਨ ਸਾਹਿਬ ਕਹਿੰਦੇ ਹਸਪਤਾਲ 'ਚ ਮਿਲਣ ਬਹੁਤ ਦੇਰੀ ਨਾਲ ਗਏ, ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਇਹ ਤਾਂ ਇਹ ਦੱਸ ਸਕਦੇ ਨੇ।
ਤੁਸੀਂ ਕਿਉਂ ਦੇਰੀ ਨਾਲ ਗਏ?
ਨਾਮ ਵੀ
ਤੁਸੀਂ ਦੱਸੋ ਜੀ ਪਹਿਲਾਂ।
ਦੇਖੋ, ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ, ਹਰ 10 ਦਿਨ ਬਾਅਦ, ਕਦੇ 5 ਦਿਨ ਬਾਅਦ, ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ। ਮੈਂ ਨਹੀਂ ਜਾਂਦਾ ਸੀ ਨਾਲ, ਤਾਂ ਕਿ ਕਿਉਂਕਿ ਜੇ ਮੈਂ ਜਾਂਦਾ ਤਾਂ ਫਿਰ ਪ੍ਰੋਟੋਕੋਲ ਮੁਤਾਬਕ ਸਿਕਿਉਰਿਟੀ ਹੈ, ਸਿਕਿਉਰਿਟੀ ਮੁਤਾਬਕ ਨਾ ਸਾਰਾ ਹਸਪਤਾਲ ਸਟਕ ਹੁੰਦਾ।
ਪ੍ਰੀਤਮ ਪ੍ਰੀਤਮ
ਅੱਜ ਇਹ ਗੱਲ ਮੈਨੂੰ ਫੋਰਟਿਸ ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜੇ ਸਟਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼ ਜਿੰਨਾ ਚਿਰ ਮੈਂ ਰਹੂੰਗਾ,
ਯਾਰ ਉੱਪਰ ਮਤ ਗਿਰੇ ਸਾਹਿਲ, ਥੋੜਾ ਸਾ ਨਾ।
ਬਾਂਹ ਚੇਂਜ ਕਰ।
ਘੱਟੋ ਘੱਟ ਘੰਟਾ ਪਹਿਲਾਂ ਲਾ ਦਿੰਦੇ ਸਿਕਿਉਰਿਟੀ, ਘੰਟਾ ਤੋਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਵੇਟ ਕਰਦੇ, ਮੈਂ ਚੰਗਾ ਨਹੀਂ ਸਮਝਦਾ। ਸੋ ਮੈਂ ਕਦੇ ਵੀ ਨਹੀਂ ਗਿਆ, ਕਦੇ ਵੀ ਨਹੀਂ ਗਿਆ। ਤੇ ਮੈਂ ਰਾਤ ਗਿਆ, ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ, ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ। ਤੇ
ਨਾਂ ਕੀ
ਮਾਨ
ਸਰ, ਅਰਵਿੰਦ ਕੇਜਰੀਵਾਲ
ਰੱਖਿਆ?
ਸਾਹਿਬ, ਨਾਮ ਬਾਰੇ ਕੁਝ ਸੋਚਿਆ ਹੈ?
ਨੇ ਵੀ ਮੁਬਾਰਕਬਾਦ।
ਨਾਮ ਕੀ ਰੱਖੋਗੇ ਇਸ ਧੀ ਦਾ? ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਹ ਧੀ ਨੂੰ ਸਵਾਗਤ ਕੀਤਾ ਜਾ ਰਿਹਾ।
ਜੀ ਬਿਲਕੁਲ। ਤੇ ਅਸੀਂ 4 ਕੁ ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ, ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ। ਉਹ ਲਫ਼ਜ਼ ਚੋਂ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆਹ ਰੱਖ ਸਕਦੇ। ਸੋ ਇਹਦਾ ਨਾਮ ਅੱਜ ਰੱਖਿਆ ਤਾਂ ਆਉਂਦੇ ਹੋਏ, ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੌਣ ਆ ਵੀ ਜਿਹਨੇ 9 ਮਹੀਨੇ ਆਪਣੀ ਕੁੱਖ 'ਚ ਰੱਖਿਆ, ਉਹਨੂੰ ਪਾਲਿਆ ਤੇ ਦੁੱਖ ਮਤਲਬ ਮੁਸ਼ਕਲਾਂ ਝੱਲ ਕੇ ਬੱਚੇ ਨੂੰ ਜਨਮ ਦਿੱਤਾ। ਤਾਂ ਮੈਂ ਕਿਹਾ ਵੀ ਮੈਂ ਅੱਜ ਗੁਰਪ੍ਰੀਤ ਨਾਲ ਸਲਾਹ ਕਰੂੰ। ਸੋ ਆਉਂਦੇ ਹੋਏ ਅਸੀਂ ਸਲਾਹ ਕਰਕੇ ਤੇ ਬੇਟੀ ਦਾ ਨਾਮ ਰੱਖਿਆ Niyamat Kaur mann.
ਨਿਆਮਤ ਕੌਰ ਮਾਨ।
Niyamat Kaur mann.
ਨਿਆਮਤ ਕੌਰ।
ਗੀਤ ਕਿਹੜਾ ਸੀ ਮਾਨ ਸਾਹਿਬ, ਉਹ ਵੀ ਸੁਣਾਈ ਦਿਓ। ਗੀਤ ਵੀ ਸੁਣਾ ਦਿਓ।
ਇੱਕ ਗਾਣੇ 'ਚ ਲਾਈਨ ਆਈ ਸੀ, ਨਿਆਮਤ ਰੱਬ ਦੀ ਦਾਤ, ਖੁਦਾ ਦੀ ਬਖਸ਼ਿਸ਼। ਨਿਆਮਤ ਦਾ ਮਤਲਬ ਹੈ, ਮਤਲਬ ਤੁਹਾਨੂੰ ਕੋਈ ਦਾਤ ਦੇਵੇ, ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ, ਸੋ ਇਹ ਬਖਸ਼ਿਸ਼।
ਹੂੰ।
ਸੋ ਨਿਆਮਤ ਅੱਜ CM house ਦੇ ਵਿੱਚ ਐਂਟਰ ਕਰ ਰਹੀ ਹੈ। ਘਰ ਪੂਰਾ ਸਜਾਇਆ ਹੋਇਆ, ਮਾਮੀਆਂ, ਚਾਚੀਆਂ, ਤਾਈਆਂ, ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ।
ਇੱਕ ਬਾਂਹ ਟੁੱਟ ਜਾਣੀ, ਮੋਢੇ ਤੇ ਆ ਬਾਂਹ ਕੀ ਕਰੀਏ।
ਮੈਂ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ, ਅੱਜ ਬਹੁਤ ਸਾਰੀਆਂ ਧੀਆਂ ਜੰਮੀਆਂ ਹੋਣਗੀਆਂ, ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ।
ਕੋਈ ਗੱਲ ਨੀ। ਠੀਕ ਹੈ।
ਬਸ ਇਹੀ ਦੁਆ ਕਰਿਓ, ਇੱਕ ਤਾਂ ਪੜ੍ਹਾ ਲਿਖਾ ਲਈਏ, ਇੱਕ ਸੰਸਕਾਰ ਦਈਏ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ, ਆਪਣੇ ਬੋਲੀ ਨੂੰ, ਆਪਣੇ ਕਲਚਰ ਨੂੰ ਯਾਦ ਰੱਖਣ।